ਹਾਂਜੀ ਸਰ ਰੈਡੀ ਮੈਂ ਜਿਸ ਤਰੀਕੇ ਨਾਲ ਘੰਟਿਆਂ ਦੇ ਵਿੱਚ ਜਿਹੜਾ ਕੈਂਪੇਨ ਦਾ ਸਮਾਂ ਰਹਿ ਗਿਆ ਕਿਸ ਤਰੀਕੇ ਦਾ ਰੁਝਾਨ ਹੈ ਕਿਸ ਤਰੀਕੇ ਦੀ ਕੈਂਪੇਨ ਹੋ ਰਹੀ ਹੈ ਤੁਸੀਂ ਵੀ ਅੱਜ ਕੈਂਪੇਨ 'ਚ ਪਹੁੰਚੇ ਹੋ ਦੇਖੋ ਜਿਹੜੀ ਹਵਾ ਕਾਂਗਰਸ ਦੇ ਹੱਕ ਵਿੱਚ ਵਗਦੀ ਉਹ ਮੂੰਹੋਂ बोल ਰਹੀ ਹੈ ਕਿਸੇ ਵੀ ਨਾਲ ਤੁਸੀਂ ਕਿਸੇ ਵਰਗ ਦੇ ਲੋਕਾਂ ਨਾਲ ਗੱਲ ਕਰੋ ਆਮ ਆਦਮੀ ਦੀ ਸਰਕਾਰ ਤੋਂ ਸਾਰੇ ਵਰਗ ਅੱਕੇ ਪਏ ਐ ਔਰ ਉਹਨਾਂ ਨੂੰ ਮੌਕਾ ਲੱਭਿਆ ਕਿ ਸਾਨੂੰ ਆ ਮੌਕਾ ਮਿਲੇਗਾ ਇੱਥੋਂ ਕਿਉਂਕਿ ਤਾਂ ਫੁੱਟੀ ਪਈ ਵੀ ਹੈ ਆਮ ਆਦਮੀ ਪਾਰਟੀ ਕਾਲੀਦਲ ਵੀ ਖਤਮ ਹੈ ਭਾਜਪਾ ਜਿਹੜੀ ਗੱਲ ਇਸ ਲਈ ਕਾਂਗਰਸ ਪਾਰਟੀ ਨੇ ਢੱਟ ਕੇ ਲੋਕ ਨਾਲ ਖੜਿਆ ਪੂਰੀ ਤਰ੍ਹਾਂ ਬਹੁਤ ਸ਼ਾਨਦਾਰ ਜਿ ਤੁਸੀਂ ਦੇਖ ਤੁਹਾਡਾ ਆਪਣਾ ਹਲਕਾ ਧਨੋਲਾ ਟੀਕਾ ਪਿੰਡ ਹੈ ਤੁਹਾਡਾ ਤੇ ਗੱਲ ਇਹ ਹੈ ਵੀ ਹੁਣ ਤੁਸੀਂ ਅੱਜ ਲੇਟ ਜਿਹੜੀ ਹੈ ਫੇਰੀ ਪਾਈ ਆ ਤੁਹਾਡੇ ਆਉਣ ਨਾਲ ਕੀ ਸੰਬੰਧ ਮੇਰੇ ਆ ਬੇਟਾ ਉਦੋਂ ਦਾ ਹੀ ਫਿਰਦਾ ਇੱਥੇ ਤੇ ਸਾਡੀਆਂ ਹੁਣ ਜਿਹੜੀਆਂ ਓਵਰਾਂ ਦਾ ਤਕਾਜ਼ਾ ਵੀ ਦੇਖੋ ਲੇਕਿਨ ਇਹ ਠੀਕ ਹੈਗਾ ਕਿ ਜਦੋਂ ਕੈਂਪੇਨ ਮੰਗਦੀ ਹੈ ਉਦੋਂ ਹੀ ਲਾਸਟ ਡੇਟ ਤੇ ਸਾਰੇ ਹੁੰਦੇ ਆ ਸਾਰਿਆਂ ਨੂੰ ਪਤਾ ਮੈਂ ਆਪਣਾ ਬੇਟਾ ਭੇਜਿਆ ਮੈਂ ਆਪਣੇ ਬਰਕਰ ਸਾਰੇ ਫਿਰਦੇ ਸਾਰੇ ਥਾਵਾਂ ਤੇ ਤੇ ਅੱਜ ਆਪ ਵੀ ਨਾਲ ਕਿਸੇ ਤੇ ਮੇਰੀ ਵਾਲੀ ਠੀਕ ਨਹੀਂ ਸੀ ਮੈਂ ਫੇਰ ਵੀ ਆਈਆਂ ਅਕਾਲ ਸਾਹਿਬ ਸੁਖਮੇਨ ਮਾਨ ਨੇ ਪਸਤੀਬਾ ਦਿੱਤਾ ਜੀ ਕਦ ਕਿਵੇਂ ਦੇਖ ਲਿਓ ਕਿ ਉਹਦੀ ਪਾਰਟੀ ਦਾ ਮਾਮਲਾ ਆਪੇ ਸਿਕਦਾ ਪਸਤੀਬੇ ਦੇਣ ਵਾਲੇ ਆਪੇ ਮਨਜ਼ੂਰ ਕਰਨ ਵਾਲੇ ਆ ਤੇ ਵਾਪਸ ਕਰਨ ਵਾਲੇ ਆ ਉਹਨਾਂ ਨੇ ਖੇਡਾ ਹੋਈ ਜਾਣ ਕਾਲੀ ਦਲ ਤੋਂ ਕੋਈ ਸੋਚਰਨੀ ਨਹੀਂ ਪੰਜਾਬ 'ਚ ਚੱਲ ਰਹੇ ਹਾਲਾਤਾਂ ਬਾਰੇ ਕੀ ਕਹਿਣਾ ਤੁਹਾਨੂੰ ਐਦੋਂ ਮਾੜੇ ਹਾਲਾਤ ਪੰਜਾਬ ਦੇ ਮੈਂ ਕਦੇ ਦੇਖੇ ਨਹੀਂ ਜਿੰਨੇ ਮਾੜੇ ਹੋਣ ਹੋਇਆ ਕਿਉਂਕਿ ਇੱਕ ਐ ਕਹਿੰਦੇ ਕਿ ਗਿਨੀਜ਼ ਬੁੱਕ ਵਿੱਚ ਕੋਈ ਕੋਈ ਗੱਲ ਲਿਖਦੇ ਹੁੰਦੇ ਮਾੜੇ ਹਾਲਾਤਾਂ ਦੀ ਜਿੱਦ ਗੱਲ ਲਿਖਣੀ ਹੋਵੇ ਗਿਨੀਜ਼ ਬੁੱਕ ਨੇ ਹੱਥ ਬੰਦ ਤੇ ਬਿਨਾਂ ਮੇਰੇ ਕੋਲੇ ਵੀ ਐਨੇ ਮਾੜੇ ਹਲਾਤਾਂ ਵਾਲੀ ਸਰਕਾਰ ਲਈ ਲਿਖਣ ਲਈ ਕੋਈ ਥਾਂ ਨਹੀਂ। ਪੰਜਾਬ ਸੇ ਅਸੀਂ ਤਜਰਬਾ ਤੁਹਾਡਾ ਕਿਵੇਂ ਵੇਖਦੇ ਹਾਂ ਇਹ ਜਿਹੜੀਆਂ ਚਾਰ ਦਿੱਲੀ ਚੋਣਾਂ ਨੇ ਆਮੇ ਸਰਕਾਰ ਤੇ ਅਸਰ ਕੋਈ ਪੈਣਾ ਨਹੀਂ ਪਰੰਤੂ ਕਾਂਗਰਸ ਨੇ ਇਹਨੂੰ ਕਾफी ਸੰਜੀਦਗੀ ਨਾਲ ਲੈ ਰਹੀ ਹੈ ਕਿਹ ਕਿਹਣਾ ਚਾਹੁੰਦਾ। ਦੇਖੋ ਕਾਂਗਰਸ ਤਾਂ ਹਮੇਸ਼ਾ ਦੇਸ਼ ਦੇ ਤੇ ਲੋਕਾਂ ਹਿੱਤ ਚ ਖੜਦੀ ਹੈ। ਆਜ਼ਾਦੀ ਹੋ ਤੋਂ ਲੈ ਕੇ ਅਸੀਂ ਅੱਜ ਤੱਕ ਕਰ ਚਾਹੇ ਕਿਸਾਨ ਮਾਮਲਾ 'ਚ ਦਾ ਹੱਥਾਂ ਤੇ ਖੜੇ ਆਂ ਤੇ ਅੱਜ ਵੀ ਅਸੀਂ ਸਮਝਦੇ ਹੈਗੇ ਹਾਂ ਕਿ ਲੋਕ ਸਾਰੇ ਦੁਖੀ ਹੈ। ਸਾਰ ਮੰਡੀਆਂ ਚ ਬੈਠੇ ਐ ਮਜ਼ਦੂਰ ਵੋਖੇ ਬੈਠੇ ਐ ਲੇਡੀਜ਼ ਦਾ ਧੋਖਾ ਹੋਇਆ ਮੁਲਾਜ਼ਮਾਂ ਦਾ ਧੋਖਾ ਹੋਇਆ ਗਰੀਬਾਂ ਦਾ ਧੋਖਾ ਹੋਇਆ ਅੱਜ ਉਹ ਸਾਡੇ ਆਪਣੇ ਪੰਜਾਬ ਦੇ ਸਾਡੇ ਏਰੀਏ ਚ ਆ ਕੇ ਹਰਿਆਣੇ ਨੇ ਇੱਕ ਐਸਾ ਜਿਵੇਂ ਆਪਾਂ ਕਹਿੰਦੇ ਨਾ ਬੰਦ ਲਾਤਾ ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਕੇ ਹੋਣ ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਐ ਐਨੇ ਲੋਕ ਦੁਖੀ ਐ ਇਨੇ ਲੋਕ ਮਰੇ ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਪਹਾ ਵਧਣਾ ਚਾਹੁੰਦੇ ਐ ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਆ ਇਕੱਠੇ ਹੋ ਕੇ ਸਾਰੇ ਲੱਗੇ ਪਿਆ ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ ਲੋਕਾਂ ਦੇ ਨਾਲ ਖੜੀਏ ਪੰਜਾਬ ਸਰਕਾਰ ਮੌਜੂਦਾ ਸਰਕਾਰ ਉਹਦੇ باوجود ਵੀ ਸੈਲੀਬ੍ਰਿਟੀ ਆ ਰਿਹਾ ਸੀਐਮ ਵਾਰ-ਵਾਰ ਆਇਆ ਜਿਮ ਨਹੀਂ ਚੋਣਾ ਇੰਨਾ ਜ਼ੋਰ ਕਿਉਂ ਲੱਗ ਰਿਹਾ ਕੀ ਡਰ ਹੈ ਉਹਨਾਂ ਨੂੰ ਇਸ ਵਰ ਕੀ ਲੱਗਦਾ ਇਹ ਤਾਂ ਉਸ ਸੀਐਮ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੇ ਕੰਮ ਬੋਲਣਗੇ ਹੁਣ ਇਹਦਾ ਕੰਮ ਜਿਹੜੇ ਬੋਲਦੇ ਐ ਇੰਨਾ ਲੱਖਾਂ ਕਰੋੜਾ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਆ ਅੱਜ ਲੋਕਾਂ ਦੀ ਲੜਾਈ ਅਸੀਂ ਲੜਨ ਵਾਸਤੇ ਆਇਆ ਕਿਉਂਕਿ ਲੋਕ ਚਾਹੁੰਦੇ ਆ ਕਿ ਇਹ ਜਿਹੜੀ ਸਰਕਾਰ ਹੈ ਇਹਦਾ ਉਹ ਕਿਸ ਤਰ੍ਹਾਂ ਗੋਲ ਕੀਤਾ ਜਾ ਰਿਹਾ ਹੈ ਕੇਜਰੀਵਾਲ ਵੀ ਜਿਮਨੀ ਚ ਆਉਂਦੀ ਕੈਂਪੇਨ ਕਰਨਾ ਕਿ ਲੱਗਦਾ ਖੌਫ ਆਪੂ ਪੈ ਗਿਆ ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ ਇਹ ਕੇਜਰੀਵਾਲ ਜੀ ਕਰ ਕਰਾ ਕੇ ਜੇਲ੍ਹ ਚ ਜਵਾਨ ਤੇ ਆਏ ਨਹੀਂ ਹੁਣ ਜਿਹੜਾ ਮੁੱਖ ਮੰਤਰੀ ਖੁਦ ਇਹ ਹਜੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜਵਾਨ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ ਚ ਫਿਰਦਾ ਇਹਦਾ ਮਤਲਬ ਪੰਜਾਬ ਚ ਵੀ ਉਹ ਹਾਲ ਇਹੋ ਜਿਹਾ ਹੀ ਕਰੂਗਾ ਉਹਦੇ ਵਰਗਾ ਜੋ ਦਿੱਲੀ ਚ ਹੋਇਆ। ਬਾਈ ਕਾਲਾ ਤੇ ਉਹ ਹੱਕ ਚ ਚੋਣ ਪ੍ਰਚਾਰ ਕਰਨ ਆਇਆ। ਕੀ ਲੱਗਦਾ ਹੈ 23 ਤਰੀਕ ਨੂੰ ਜੋ ਕਾਮ ਦਾ ਰਿਆ ਕੁਝ ਚੱਲਣਾ? ਬਿਲਕੁਲ ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤੂ ਕਾਂਗਰਸ ਦਿੱਖਤ ਦੇ ਸਾਹਮਣੇ ਸਰਕਾਰਾਂ ਸਰਪੂਰਾਂ ਨੂੰ ਨਹੀਂ ਉਹ ਲੋਕ ਸਮਾਂ ਹੀ ਦੇਖੋ। ਮੈਂ ਤਾਂ ਇਹ ਲਾਦਾ ਵੀ ਸਾਰੀਆਂ ਦੇ ਸਾਰੀਆਂ ਸੀਟਾਂ ਸਰਕਾਰ ਹਾਰੂਗੀ। ਤੇ ਕਾਂਗਰਸ ਉਸ ਜਿੱਤ ਕੇ ਤੇ ਉਤਰ ਵੀ کہہ ਰਹੇ ਨੇ ਕਿ ਅੱਜ ਬਜਵਾ ਸਾਹਿਬ ਵੀ ਪ੍ਰੈਸ ਕਾਨਫਰੰਸ ਦੇ ਕਲੀਅਰ ਰੱਖ ਗਏ ਵੀ ਇੱਕ ਟਿਕਟ ਦਿੱਲੀ ਤੋਂ ਚੱਲੀ ਹੋਈ ਹੈ ਇੱਕ ਪੰਜਾਬ ਤੋਂ ਚੱਲੀ ਹੋਈ ਹੈ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖ ਰਹੇ ਹੋ ਕਿ ਉਹ ਵੀ ਉਹ ਹੀ ਕਹਿ ਰਹੇਗਾ ਨਾ ਵੀ ਜਿਹੜੇ ਬੰਦੇ ਆਦਿਆਂ ਨੂੰ ਇਨਸਾਫ ਨਹੀਂ ਦੇ ਸਕੇ ਹਰਥਾ ਮਾਤੇ ਇਹਨਾਂ ਦੀ ਜਿਹੜੀ ਸਟੇਟ ਬਾਡੀ ਹੈ ਜਾਂ ਸਰਕਾਰ ਉੱਥੇ ਵੀ ਦੋ ਦੋ ਇੰਜਣ ਲਈ ਬੈਠੇ ਹੈ ਹਰ ਸਾਹਿਬ ਜਿਹੜੀ ਬਾਈਲੈਕਸ਼ਨ ਦੀ ਸੀਟਾਂ ਨੇ ਉੱਥੇ ਵੀ ਦੋ ਦੋ ਬੰਦੇ ਖੜੇ ਹੈ ਤੇ ਡਿਵਾਈਡਡ ਜਿਹੜਾ ਹੈਗਾ ਉੱਥੇ ਹੈਗਾ ਉਹਦਾ ਹਾਲ ਪਾੜਾ ਹੀ ਹੁੰਦਾ ਲੱਗਦਾ ਕਿਤਨਾ ਕੁ ਗੁਰਦੀਪ ਬਾਜੋਂ ਇੰਟਰਨਲ سپورਟ ਮਿਲ ਰਹੀ ਹੈ ਪਾਰਟ ਨੂੰ ਤੇ ਤੱਕ ਉਦੋਂ ਦੀ ਗੱਲ ਹੁੰਦੀ ਹੈ ਜਦੋਂ ਆਪਣਾ ਜਿਹੜਾ ਸਾਰਾ ਕੁਝ ਬਣ ਕੇ ਟੁਕੜਿਆਂ 'ਚ ਵੰਡੀ ਜਾਵੇ ਲੋਕ ਔਖੇ ਲੇਕਿਨ ਲੋਕ ਮੁੜ ਕੇ ਕਹਿਣ ਲੱਗ ਕੇ ਕਿ ਇਹ ਦੂ ਕਾਂਗਰਸ ਵਿੱਚ ਤਾਂ ਹੈ ਠੀਕ ਹੈ ਥੈਂਕ ਯੂ